ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਜੋ ਫਿਲੌਰ ਹਲਕੇ ਦੇ ਥਾਣਾ ਗੁਰਾਇਆ ਦੇ ਪਿੰਡ ਚੱਕ ਦਿਸਰਾਜ ਦੀ ਦੱਸੀ ਜਾ ਰਹੀ ਹੈ ਜਿਸ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਰਿਹਾ ਹੈ ਕਿ ਇੱਕ ਨੌਜਵਾਨ ਕਿਸ ਤਰੀਕੇ ਨਾਲ ਹਵਾਈ ਫਾਇਰ ਕੱਢ ਰਿਹਾ ਹੈ ਇੱਕ ਤੋਂ ਬਾਅਦ ਇੱਕ ਤਿੰਨ ਫਾਇਰ ਵੀਡੀਓ ਵਿੱਚ ਕੱਢੇ ਨੌਜਵਾਨ ਵੱਲੋਂ ਦੇਖੇ ਜਾ ਸਕਦੇ ਹਨ ਫਾਇਰ ਦੇ ਦੌਰਾਨ ਇੱਕ ਵਿਅਕਤੀ ਦੀ ਮੌਤ ਵੀ ਹੋ ਗਈ ਹੈ ਮਰਨ ਵਾਲੀ ਦੀ ਪਛਾਣ 45 ਸਾਲਾ ਪਰਮਜੀਤ ਸਿੰਘ ਪੰਮੀ ਵਜੂ ਹੋਈ ਹੈ ਜੋ ਪਿੰਡ ਦੇ ਮੌਜੂਦਾ ਸਰਪੰਚ ਨੀਰੂ ਕੌਰ ਦੇ ਪਤੀ ਦੱਸੇ ਜਾ ਰਹੇ ਹਨ ਇਹ ਵੀਡੀਓ ਇੱਕ ਵਿਆਹ ਦੀ ਜਾਗੋ ਦੇ ਦੌਰਾਨ ਦੀ ਦੱਸੀ ਜਾ ਰਹੀ ਹੈ ਹਾਲਾਂਕਿ ਪੁਲਿਸ ਅਤੇ ਉਸ ਦੀ ਪਤਨੀ ਦਾ ਕਹਿਣਾ ਹੈ ਕਿ ਉਸ ਦੇ ਪਤੀ ਦੀ ਮੌਤ ਹਾਰਟ ਅਟੈਕ ਨਾਲ ਹੋਈ ਹੈ ਪਰ ਹੁਣ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਇਹ ਮਾਮਲਾ ਤੂਲ ਫੜਦਾ ਜਾ ਰਿਹਾ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਅਜੇ ਤੱਕ ਨਾ ਤਾਂ ਫਾਇਰਿੰਗ ਕਰਨ ਵਾਲੇ ਉੱਪਰ ਕੋਈ ਕਾਰਵਾਈ ਕੀਤੀ ਗਈ ਹੈ ਨਾ ਹੀ ਇਸ ਮਾਮਲੇ ਦੀ ਕੋਈ ਡੂੰਗਾਈ ਨਾਲ ਜਾਂਚ ਕੀਤੀ ਗਈ ਹੈ ਇਸ ਮਾਮਲੇ ਵਿੱਚ ਹੁਣ ਪਿੰਡ ਵਾਸੀ ਸਾਹਮਣੇ ਆ ਰਹੇ ਹਨ ਜਿਨ੍ਹਾਂ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਰੇਬਾਜ਼ੀ ਕੀਤੀ ਗਈ ਹੈ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਮ੍ਰਿਤਕ ਪੰਮੀ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਅਤੇ ਦੋਸ਼ੀਆਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਉਧਰ ਉਸਦੇ ਪਤਨੀ ਪਿੰਡ ਦੀ ਸਰਪੰਚ ਨੀਰੂ ਕੌਰ ਨੇ ਕਿਹਾ ਕਿ ਉਸਦੇ ਪਤੀ ਦੀ ਮੌਤ ਹਾਰਟ ਅਟੈਕ ਨਾਲ ਹੋਈ ਹੈ ਉਧਰ ਐਸਆਈ ਸੁਬਾਸ਼ ਕੁਮਾਰ ਚੌਂਕੀ ਇਨਚਾਰਜ ਕਲੇਤਾ ਨੇ ਕਿਹਾ ਕਿ ਪਰਿਵਾਰਿਕ ਮੈਂਬਰ ਦੇ ਦਿੱਤੇ ਗਏ ਬਿਆਨਾਂ ਦੇ ਆਧਾਰ ਤੇ 174 ਦੀ ਕਾਰਵਾਈ ਕੀਤੀ ਗਈ ਹੈ ਜਦੋਂ ਉਹਨਾਂ ਤੋਂ ਫਾਇਰਿੰਗ ਦੀ ਵੀਡੀਓ ਵਾਇਰਲ ਹੋਣ ਦੇ ਬਾਵਜੂਦ ਵੀ ਕੋਈ ਕਾਰਵਾਈ ਨਾ ਕੀਤੇ ਜਾਣ ਬਾਰੇ ਪੁੱਛਿਆ ਗਿਆ ਤਾਂ ਉਹ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕੇ। ਬਸਾ ਮੇਰਾ ਨਾਮ ਦੱਸੋ ਕੀ ਹੈ ਜੀ? ਮੇਰਾ ਨਾਮ ਨੀਰੂ ਕੋਰ ਹੈ। ਜਿਹੜੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹੜੇ ਮੌਤ ਹੋਈ ਹੈ ਤੁਹਾਡੇ ਪਤੀ ਹੈ ਜੀ ਕੀ ਨਾਮ ਹੈ? ਹਾਂਜੀ ਭਰਮਜੀਤ ਸਿੰਘ ਆ। ਕੀ ਮਾਮਲਾ ਕੀ ਹੈ ਜੀ ਸਾਰਾ ਇਹ? ਕੁਝ ਨਹੀਂ ਉਹ ਮੈਂ ਉਹ ਬਿਆਤੇ ਗਈ ਸੀ ਕਿ ਮੈਂ ਉਹਨਾਂ ਦੇ ਸਾਹਮਣੇ ਬੈਠੀ ਸੀਗੀ ਇੱਕਦਮ ਡੈਗਦੇ ਆ। ਤੇ ਇਹ ਸਾਹ ਦਿੰਦੇ ਆ ਕੁਛ ਉਹਨਾਂ ਨੂੰ ਜਿਹਦਾ ਪੇਲੋ ਵੀ ਥੋੜੀ ਪ੍ਰੋਬਲਮ ਸੀਗੀ ਤੇ ਡਿੱਗਦੇ ਸਾਰੇ ਉਹਨਾਂ ਦੀ ਮੌਤ ਹੋ ਗਈ ਆ ਹਾਂਜੀ ਬਾਕੀ ਮੈਨੂੰ ਵੀਡੀਓ ਬਾਰੇ ਕੁਛ ਨਹੀਂ ਪਤਾ ਪ੍ਰੋਗਰਾਮ ਦੇ ਸਮੇਂ ਜਿਹੜਾ ਦੋ ਦਿਨੋਂ ਫਾਇਰ ਹੋਇਆ ਉਥੇ ਹਾਂਜੀ ਤੁਹਾਡੇ ਪਿੰਡ ਦਾ ਜਿਹੜਾ ਦੂਸਰਾ ਪਾਸਾ ਐਸਸੀ ਭਾਈ ਜਦਾਂ ਆਇਆ ਉਹਨਾਂ ਨੇ ਅੱਜ ਧਰਨਾ ਵੀ ਲਗਾਇਆ ਰੋਸ਼ ਮਹਾਰਾਜ ਜੀ ਵੀ ਕਹਿੰਦੇ ਅਸੀਂ ਕੱਢਣਾ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਆ ਕਿ ਜਿਹੜੇ ਬੰਦੇ ਨੇ ਗੋਲੀ ਚਲਾਈ ਜਿਹੜਾ ਪਹਿਲਾ ਫਾਇਰ ਹੋਇਆ ਉਹ ਤੁਹਾਡੇ ਹਸਬੰਦ ਦੇ ਲੱਗਾ ਇਹਦੇ ਵਿੱਚ ਕਿੰਨੇ ਕਿ ਸੱਚਾਈ ਆ ਜੀ ਮੈ ਮੈਨੂੰ ਫਾਇਰ ਕੋਈ ਆਵਾਜ਼ ਨਹੀਂ ਆਈ ਬਸ ਮੈਂ ਡਿੱਗਦੇ ਹੀ ਦੇਖਿਆ ਨੇ ਲੱਗਾਂਗਾ ਤੇ ਬੋਡੀ ਵੀ ਚੱਤੀ ਸੀ ਤੁਹਾਡੇ ਹੀ ਪਿੰਡ ਦੇ ਜਿਹੜੇ ਬੰਦੇ ਨੇ ਬਾਹਰਲੇ ਬੁਲਕਾਂ 'ਚ ਬੈਠੇ ਨੇ ਉਹ ਵੀਡੀਓ ਵਾਇਰਲ ਕਰ ਕਰਕੇ ਬਾਰ ਬਾਰ ਇਨਸਾਫ ਮੰਗਣ ਦੀ ਗੱਲ ਕਰਦੇ ਮੈਨੂੰ ਭਾਜੀ ਇਸ ਬਾਰੇ ਕੁਝ ਨਹੀਂ ਪਤਾ ਭਾਜੀ ਮਤਲਬ ਜਦੋਂ ਇੱਥੇ ਉਹਨਾਂ ਨੂੰ ਤੁਸੀਂ ਦੱਸ ਰਹੇ ਹੋ ਵੀ ਹਾਰਟ ਅਟੈਕ ਹੋਇਆ ਤੇ ਫਿਰ ਉਸ ਤੋਂ ਬਾਅਦ ਕਿੱਥੇ ਲੈ ਕੇ ਗਏ ਉਹਨਾਂ ਗਾਂਧੀ ਹਸਪੀਟਲ ਉਹਨਾਂ ਨੇ ਵੀ ਇਹ ਕਿਹਾ ਅਟੈਕ ਹੀ ਹੋਇਆ ਉਹਨਾਂ ਨੂੰ ਸਾਈਲੈਂਟ ਹਾਂ ਇਹਨਾਂ ਇੱਕ ਵੀਡੀਓ ਆਦੀ ਹੈ ਉਹਦੇ ਵਿੱਚ ਭੰਗੜਾ ਪਾਦੇ ਹੋਏ ਚੰਗੇ ਕੋਲੇ ਦਿਖਦੇ ਨੇ ਮੂਰ ਲੱਗਦੇ ਨੇ ਤੋਂ ਪ੍ਰੋਬਲਮ ਹੈ ਭੰਗੜਾ ਪਾਦਿਆਂ ਦੀ ਕੋਈ ਇਦਾਂ ਦੀ ਪ੍ਰੋਬਲਮ ਜਿੱਤ ਨਹੀਂ ਵੀ ਤੁਸੀਂ ਵੀਡੀਓ ਦੇਖੀ ਹੈ ਜਿਹੜਾ ਫਾਇਰ ਫਾਇਰ ਹੁੰਦੇ ਦੀ ਵੀਡੀਓ ਹਾਂਜੀ ਮੈਂ ਕੱਲ ਦੇਖੀ ਆ ਸ਼ਾਮੀ 5:00 ਵਜੇ ਹਾਂਜੀ ਜਦੋਂ ਪਹਿਲਾ ਫਾਇਰ ਹੁੰਦਾ ਦੇਖਦੇ ਮੈਂ ਤੁਸੀਂ ਕਿੱਥੇ ਨੂੰ ਫਾਇਰ ਚੱਲ ਚੱਲਦਾ ਪਿਆ ਉਹ ਪਹਿਲਾ ਫਾਇਰ ਜਦੋਂ ਪਹਿਲਾ ਫਾਇਰ ਚੱਲਿਆ ਕਹਿੰਦੇ ਮਾਰਿਆ ਵੀਡੀਓ ਦੇ ਵਿੱਚ ਨਜ਼ਰ ਪੈਂਦੀ ਆਦਿਆ ਵੀ ਪਹਿਲਾ ਫਾਇਰ ਉਹਨਾਂ ਦੀ ਛਾਤੀ ਤੇ ਲੱਗਾ ਤੇ ਜਦੋਂ ਡਿੱਗਦੇ ਡਿੱਗਦੇ ਉਹਨਾਂ ਨੇ ਇਸ਼ਾਰਾ ਕਰਕੇ ਵੀ ਨਾਲ ਦੇ ਬੰਦੇ ਨੂੰ ਗਿਆ ਵੀ ਇਹਨੇ ਗੋਲੀ ਪਾਜੀ ਇਸ ਵਾਰੇ ਮੈਨੂੰ ਨਹੀਂ ਪਤਾ ਨਹੀਂ ਪਤਾ ਪਾਜੀ ਹੁਣ ਪਰਵਾਹ ਕੋਈ ਕਹਿੰਦੇ ਤੁਹਾਡੇ ਪਾਤੀ ਸਮਾਜ ਸੇਵਕ ਸੀਗੇ ਕਹਿੰਦੇ ਵਿੱਚ ਕਾਫੀ ਮਾ ਲੋਕਾਂ ਦੇ ਹੈਲਪ ਕੀਤੀ ਉਹਨਾਂ ਨੇ ਉਸ ਲਈ ਉਹ ਇਨਸਾਫ ਦੀ ਮੰਗ ਕਰ ਰਹੇ ਸਾਰੇ ਕਿ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੋ ਹੋ ਗਿਆ ਪਾਜੀ ਉੱਥੇ ਵੀ ਚੱਲ ਲੱਗ ਗਏ ਨੇ ਉਹਨਾਂ ਨੇ ਇਹੀ ਗੱਲ ਕਹੀ ਕਿਉਂਕਿ ਉਹ ਕਹਿੰਦੇ ਕਿ ਨਹੀਂ ਮੈਂ ਨਾਲ ਲੈ ਗਿਆ ਉਹ ਵੀ ਇਸ਼ਾਰਿਆਂ ਦੇ ਘਰ ਕਹਿੰਦੇ ਬੀਨੋ ਅਟੈਕ ਹੋ ਗਿਆ ਜਦੋਂ ਉਹ ਵੀ ਆ ਬਿਨਾ ਕਿਸੇ ਨਹੀਂ ਅਟੈਕ ਹੋ ਗਿਆ ਜਦੋਂ ਤੇ ਮੈਂ ਨਾਲ ਸੀ ਨਾਲ ਜਣਾ ਮੈਂ ਤਾਂ ਸੁਰਤ ਨਹੀਂ ਸੇਕਦਾ ਤੇ ਤੁਸੀਂ ਹਾਰਡਲੈਨ ਚਲੋ ਕਹਿ ਰਹੇ ਹੋ ਤੇ ਜਿਹੜਾ ਆਪਣਾ ਪਿੰਡ ਦਾ ਹੀ ਜਿਹੜਾ ਕਾਫੀ ਵੱਡਾ ਦਾਇਰਾ ਜਿਹਨਾਂ ਨੇ ਧਰਨਾ ਲਗਾਇਆ ਸੀ 2-250 ਕੁੜੀਆਂ ਬੰਦੇ ਅੱਜ ਇਕੱਠੇ ਹੋਏ ਸੀ ਉਹ ਵਾਰ-ਵਾਰ ਇਹ ਕਿਉਂ ਗੱਲ ਕਹਿ ਰਹੇ ਆ ਵੀ ਉਹਨਾਂ ਨੂੰ ਗੋਲੀ ਮਾਰੀ ਗਈ। ਭਾਜੀ ਮੈਂ ਵੀ ਵੀਡੀਓ ਚ ਦੇਖਿਆ ਪਤਾ ਨਹੀਂ ਭਾਜੀ ਇਸ ਬਾਰੇ ਮੈਂ ਕੁਝ ਨਹੀਂ ਕਹਿ ਸਕਦੀ। ਨਾਲੇਦੁਆਲੇ ਨਾਲ ਦੇ ਪਿੰਡਾਂ ਵਾਲੇ ਸਰਪੰਚ ਵੀ ਉੱਥੇ ਪਹੁੰਚੇ ਨੇ ਉਹ ਵੀ ਕਾਰਵਾਈ ਦੀ ਮੰਗ ਕਰ ਰਹੇ ਆ। ਲਈ ਤਾਂ ਬੰਦੇ ਸਰਪੰਚ ਪਹੁੰਚੇ ਹੋਏ ਸੀਗੇ ਹੋਰ ਤੇ ਆਮ ਤਿਆਰੀਆਂ ਕਰ ਰਹੇ ਸੀ ਵੀ ਇੱਕ ਦੂਜੇ ਨੂੰ ਫੋਨ ਗੋਲ ਤੇ ਇਕੱਠੇ ਹੋ ਰਿਹਾ ਜੀ ਵੀ ਜਿਹੜੇ ਬਿੱਟੂ ਭਾਜੀ ਸੀਗੇ ਆਪਣੇ ਬਲਮਜੀਤ ਭਾਜੀ ਸੀਗੇ ਵੀ ਬਹੁਤ ਇੱਕ ਵੱਡੇ ਸਮਾਜ ਸੇਵੀ ਸੀ ਵੀ ਬਹੁਤ ਜਿਹੜਾ ਵੱਡਾ ਪਿੰਡ ਨੂੰ ਘਾਟਾ ਇਲਾਕੇ ਨੂੰ ਆਇਆ ਭਾਜੀ ਕੀ ਹੁਣ ਕਹੀ ਸੀ ਕਹਿ ਸਕਦਾ ਅਸੀਂ ਤਾਂ ਕੁਛ ਨਹੀਂ ਕਹਿ ਸਕਦਾ ਜੀ ਭਾਜੀ ਕਿਉਂਕਿ ਸਾਡੇ ਤਾਂ ਹੱਥਾਂ 'ਚ ਹੋਇਆ ਜਿੱਦਾਂ ਹੁਣ ਕਹਿਣ ਨੂੰ ਤਾਂ ਜੋ ਮਾਰਿਆ ਚਾਰੇ ਆਮ ਇਥੇ ਗੋਲੀਆਂ 3-4 ਚੱਲੀਆਂ ਪੁਲਿਸ ਵੱਲੋਂ ਕੋਈ ਬਿਆਨ ਲੈ ਕੇ ਤੁਹਾਡੇ ਆਏ ਹਾਂ ਫੇਰ ਹਾਂਜੀ ਹਾਂਜੀ ਭਾਜੀ ਲੈ ਗਏ ਆ ਤੁਸੀਂ ਦੱਸਿਆ ਉੱਥੇ ਫਾਇਰਿੰਗ ਹੋਈ ਨਹੀਂ ਭਾਜੀ ਮੈਨੂੰ ਪਤਾ ਹੀ ਨਹੀਂ ਇਸ ਗੱਲ ਦਾ ਮੈਨੂੰ ਪਤਾ ਹੀ ਨਹੀਂ ਭਾਜੀ ਫਾਇਰਿੰਗ ਹੋਈ ਵੀਡੀਓ ਦੇ ਵਿੱਚ ਤਾਂ ਸਾਫ਼ ਨਜ਼ਰ ਆ ਰਿਹਾ ਹਾਂਜੀ ਮੈਂ ਵੀ ਦੇਖਿਆ ਪਰ ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ ਭਾਜੀ ਮੈਨੂੰ ਪਤਾ ਹੀ ਨਹੀਂ ਲੱਗਾ ਇਹ ਤਾਂ ਜਿਹਦਾ ਗੁੰਦਲਾ ਹੈ ਨਾ ਪੁਲਿਸ ਨੇ ਕਿਸੇ ਬੰਦੇ ਦੇ ਪਿੰਡ ਦੇ ਬਿਆਨ ਦਰਜ ਨਹੀਂ ਕੀਤੇ ਕਿ ਮੁਕਦਮਾ ਦਰਜ ਕੀਤਾ ਜਾਵੇ ਭਗਵੰਤਾਨ ਸਰਕਾਰ ਕਹਿ ਰਹੀ ਆ ਵੀ ਗੋਲੀ ਜਿਹੜੀ ਸ਼ਰਜਾਂ ਚਲਾਣੀ ਹੈ ਜਿਹੜੀ ਹੈ ਉਹ ਸਭ ਤੋਂ ਵੱਡਾ ਗੁਨਾਹ ਹੈ ਹਾਂਜੀ ਭਾਜੀ ਇਹ ਤਾਂ ਗੱਲ ਹੈਗੀ ਹਾਂਜੀ ਮੈਂ ਚਰਨਜੀਤ ਬਾਂਸਲ ਚੱਕ ਦੇਸ ਰਾਜ ਤੋਂ ਬਜੀ ਠੀਕ ਹੈ ਅੱਜ ਅਸੀਂ ਬੜੀ ਦੁੱਖ ਦੀ ਘੜੀ ਦੇ ਵਿੱਚ ਇਕੱਠੇ ਹੋਏ ਆ ਕਿ ਸਾਡੇ ਨੇਕ ਦਿਲ ਇਨਸਾਨ ਸਾਡੇ ਸਰਪੰਚ ਸਾਹਿਬ ਸ੍ਰੀ ਪਰਮਜੀਤ ਪੰਮੀ ਜਿਹੜਾ ਸਾਨੂੰ ਸਦਾ ਲਈ ਵਿਛੋੜਾ ਦੇ ਗਿਆ ਆ ਜੋ ਕਿ ਸਾਨੂੰ ਕਿਹਾ ਗਿਆ ਸੀ ਕਿ ਉਹਨੂੰ ਦਿਲ ਦਾ ਦੌਰਾ ਪੈਣ ਨਾਲ ਅਚਾਨਕ ਮੌਤ ਹੋਈ ਆ ਪਰ ਹੁਣ ਜਦੋਂ ਅਸੀਂ ਕੱਲ ਦੀ ਵੀਡੀਓ ਦੇਖ ਰਹੇ ਹਾਂ ਜਿਹਦੇ ਵਿੱਚ ਸਾਨੂੰ ਗੁੰਮਰਾਹ ਕੀਤਾ ਗਿਆ ਸੀ ਕਿ ਉਹਨੂੰ ਦਿਲ ਦਾ ਦੌਰਾ ਨਾਲ ਮੌਤ ਹੋਈ ਆ ਕਿ ਇਹ ਪਤਾ ਲੱਗ ਰਿਹਾ ਕਿ ਉਹਨੂੰ ਸਾਫ਼ ਸਾਡੇ ਸਾਹਮਣੇ ਨਜ਼ਰਾਂ ਦੇ ਗੋਲੀ ਮਾਰੀ ਗਈ ਆ ਗੋਲੀ ਮਾਰਨ ਵਾਲਾ ਵੀ ਸਾਫ਼ ਦਿਖਾਈ ਦੇ ਰਿਹਾ ਹੈ ਗੋਲੀ ਉਹ ਬੱਜਦੀ ਵੀ ਸਾਫ਼ ਦਿਖਾਈ ਦੇ ਰਹੀ ਹੈ ਕੋਲ ਖੜੇ ਬੰਦੇ ਵੀ ਹੱਸ ਰਹੇ ਆ ਕੋਲ ਚੱਕਣ ਦੀ ਉਹਨੇ ਕੋਈ ਕੋਸ਼ਿਸ਼ ਨਹੀਂ ਕੀਤੀ ਗਈ ਸਾਰਾ ਕੁਝ ਮਿਲੀ ਭੁਗਤ ਨਾ ਹੋਇਆ ਗਿਆ ਜੀ ਸਾਡੇ ਨਾਲ ਸਾਡੇ ਪੂਰੇ ਪਿੰਡ ਨਾਲ ਇੰਨਾ ਵੱਡਾ ਧੋਖਾ ਕੀਤਾ ਗਿਆ ਸਾਨੂੰ ਗੁੰਮਰਾਹ ਕਰਕੇ ਕਿ ਅਸੀਂ ਦੱਸ ਨਹੀਂ ਸਕਦੇ ਬਿਆਨ ਨਹੀਂ ਕਰ ਸਕਦੇ ਇਹ ਸਾਡੇ ਨਾਲ ਕਿੰਨਾ ਧੋਖਾ ਕੀਤਾ ਗਿਆ ਜੀ ਜਿਹੜਾ ਫਿਰ ਧਰਨਾ ਸ਼ੁਰੂ ਕੀਤਾ ਗਿਆ ਇਹਦਾ ਕਾਰਨ ਕੀ ਹੈ ਇਹਦਾ ਕਾਰਨ ਇਹੀ ਆ ਕਿ ਉਸ ਬੰਦੇ ਨੇ ਸਾਡੇ ਲਈ ਇੰਨਾ ਕੁਝ ਕੀਤਾ ਘਰ ਪਰਤੀ ਸਾਡੇ ਲਈ ਇੰਨਾ ਕੁਝ ਕੀਤਾ ਕਿ ਅਸੀਂ ਉਹਦਾ ਦੇਣਾ ਨਹੀਂ ਦੇ ਸਕਦੇ ਅਸੀਂ ਸਿਰਫ ਪ੍ਰਸ਼ਾਸਨ ਕੋਲ ਇੰਨੀ ਕੀ ਮੰਗ ਕਰਦੇ ਆ ਕਿ ਉਹਦੇ ਕਾਤਲਾਂ ਨੂੰ ਸਖਤੋ ਸਖਤ ਸਜ਼ਾ ਦਿੱਤੀ ਜਾਵੇ ਜਿੰਨਾ ਕੇ ਸਾਤ ਹੋ ਸਕਦਾ ਸੀ ਉਹਦੇ ਲਈ ਕਰਾਂਗੇ ਬਸ ਅਸੀਂ ਇਹੀ ਚਾਹੁੰਦੇ ਕਿ ਲੱਗਦਾ ਪਰਿਵਾਰ ਵਾਲਿਆਂ ਨੂੰ ਡਰਾਇਆ ਗਿਆ ਆ ਜਾਂ ਕੋਈ ਹੋਰ ਕਾਰਨ ਆ ਵੀ ਜਿਹੜਾ ਉਹ ਬੋਲ ਨਹੀਂ ਰਿਹਾ ਬਿਲਕੁਲ ਜੀ ਹੋ ਸਕਦਾ ਕਿਉਂਕਿ ਪਰਿਵਾਰ ਨੂੰ ਡਰਾਇਆ ਵੀ ਜਾ ਸਕਦਾ ਹੈ ਹੋ ਸਕਦਾ ਉਹ ਮਜਬੂਰੀ ਨੂੰ ਕਿਸੇ ਨੇ ਨਹੀਂ ਅੱਗੇ ਆ ਰਹੇ ਪਰ ਅਸੀਂ ਅੱਗੇ ਆ ਰਹੇ ਆ ਕਿਉਂਕਿ ਸਾਡੇ ਉਹ ਦਿਲਾਂ ਦੀ ਧੜਕਣ ਸੀਗੀ ਪੁਲਿਸ ਪ੍ਰਸ਼ਾਸਨ ਨੂੰ ਮਿਲੇ ਤੁਸੀਂ ਇਸ ਮਾਮਲੇ ਨੂੰ ਲੈ ਕੇ ਇਸ ਇਸੇ ਮਾਮਲੇ ਨੂੰ ਲੈ ਕੇ ਹਜੇ ਪੁਲਿਸ ਪ੍ਰਸ਼ਾਸਨ ਨੂੰ ਨਹੀਂ ਮਿਲੇ ਸਿਰਫ ਫੋਨ ਤੇ ਗੱਲ ਹੋਈ ਸੀ ਸਾਡੀ ਪੁਲਿਸ ਪ੍ਰਸ਼ਾਸਨ ਨਾਲ ਉਹਨਾਂ ਨੇ ਕਿਹਾ ਸਾਨੂੰ ਜਿੰਨੀ ਤੱਕ ਲਿਖਤੀ ਸ਼ਿਕਾਇਤ ਨਹੀਂ ਆਉਂਦੀ ਅਸੀਂ ਇਸ ਮਾਮਲੇ 'ਚ ਕੋਈ ਕਾਰਵਾਈ ਨਹੀਂ ਕਰਨਾ। ਕਿਸੇ ਨਾਲ ਆਪਸ ਦਾ ਇਹਨਾਂ ਦਾ ਕੋਈ ਪੈਸ਼ਾਪ ਜੇ ਹੋਇਆ ਪਰ ਜਿਹੜੀ ਉਹ ਸ਼ਰੇਆਮ ਗੋਲੀਆਂ ਚੱਲ ਰਹੀਆਂ ਸਰਕਾਰਾਂ ਦਾ ਕਹਿ ਰਹੀਆਂ ਵੀ ਜਿਹੜਾ ਇਹ ਕਲਚਰ ਬਿਲਕੁਲ ਗਲਤ ਹੈ ਤੇ ਮੌਕੇ ਤੇ ਇਮੀਡੀਏਟਲੀ ਪਰਚਾ ਦਰਜ ਹੋਣਾ ਚਾਹੀਦਾ। ਬਿਲਕੁਲ ਜੀ ਬਿਲਕੁਲ ਇੱਕ ਥਰਡ ਪਰਸਨ ਆ ਕੇ ਸਾਡੇ ਪਿੰਡ ਵਿੱਚ ਸ਼ਰੇਆਮ ਪਿਸਟਲ ਕੱਢ ਕੇ ਫਾਇਰ ਕਰ ਗਿਆ ਆ। ਉਹ ਨੇ ਜਾਣੀਏ ਚਲੋ ਅੱਜ ਸਰਪੰਚ ਸਾਹਿਬ ਨੂੰ ਨਹੀਂ ਵੀ ਪੈਸੇ ਚੋਗ ਰਹੇ ਹੋ ਬੱਚਿਆਂ ਨੂੰ ਲੱਗ ਜਾਂਦੀ ਫੇਰ ਕੌਣ ਜ਼ਿੰਮੇਵਾਰ ਸੀ ਇਹਦਾ ਘਟਨਾ ਕਦੋਂ ਦੀ ਹੈ ਇਹ ਭਜੀ 17 ਨਾਈਟ ਦੀ ਹੈ ਘਟਨਾ 17 ਫਰਵਰੀ ਸੰਸਕਾਰ ਦੂਜੇ ਦਿਨ ਸੰਸਕਾਰ ਹੋ ਗਿਆ ਭਜੀ ਗੋੜੀ ਚੱਲੀ ਉਸ ਟਾਈਮ ਤੇ ਪੁਲਿਸ ਨੂੰ ਸੂਚਨਾ ਕਿਸੇ ਨੇ ਦਿੱਤੀ ਹੈ ਪੁਲਿਸ ਮੌਕੇ ਤੇ ਪਹੁੰਚੀ ਹੈ ਨਹੀਂ ਕੁਝ ਨਹੀਂ ਪੁਲਿਸ ਨੂੰ ਕਿਸੇ ਨੇ ਸੂਚਨਾ ਨਹੀਂ ਦਿੱਤਾ ਕਿਉਂਕਿ ਗੁੰਮਰਾਹ ਕਰ ਦਿੱਤਾ ਸੀ ਪਹਿਲਾਂ ਸੱਜੀ ਜੀ ਘਰ ਸੀ ਪ੍ਰੋਗਰਾਮ ਨਹੀਂ ਘਰੇ ਹੀ ਪ੍ਰੋਗਰਾਮ ਚੱਲ ਰਿਹਾ ਸੀ ਹਾਂਜੀ ਹਾਂਜੀ ਭਜੀ ਕੀ ਪ੍ਰੋਗਰਾਮ ਕੀ ਸੀਗਾ ਜਿੱਥੇ ਕਰੋਈ ਜਾਗੋ ਦਾ ਪ੍ਰੋਗਰਾਮ ਸੀ ਵੀ ਜੀ ਨਾਈਟ ਜਾਗੋ ਦਾ ਪ੍ਰੋਗਰਾਮ ਸੀ ਭੰਗੜਾ ਵਗੈਰਾ ਪੈ ਰਿਆ ਸੀ ਡੀਜੇ ਦੇ ਉੱਤੇ ਕਿਉਂਕਿ ਮੇਨ ਜੇ ਦੇਖਿਆ ਜਾਵੇ ਆਪਾਂ ਜੇ ਆਪਾਂ ਨੂੰ ਗਵਾਹਾਂ ਦੀ ਲੋੜ ਪੈਂਦੀ ਉੱਥੇ ਮੇਨ ਮੋਰੀ ਸਟੂਡੀਓ ਵਾਲਾ ਪਹਿਲੀ ਗੱਲ ਤਾਂ ਫਿਲਮ ਬਣਾ ਰਿਹਾ ਸੀ ਸਮੈਟਰ ਲਕਾਉਣ ਦਾ ਮੈਟਰ ਕੀ ਮਾਮਲਾ ਉਹ ਲਕਾਉਣ ਦਾ ਮੈਟਰ ਇਹੀ ਹੈ ਜੀ ਇੱਕ ਤਾਂ ਮੀਡਲ ਕਲਾਸ ਬੰਦਾ ਸੀਗਾ ਜੀ ਹਾਂ ਠੀਕ ਹੈ ਜੀ ਮੀਡਲ ਕਲਾਸ ਬੰਦਾ ਸੀ ਉਹਨੂੰ ਹਰ ਕੋ ਨੂੰ ਮੀਡਲ ਕਲਾਸ ਦਬਾਉਣ ਦੀ ਕੋਸ਼ਿਸ਼ ਕਰਦੇ ਹੀ ਹੈ ਜੀ ਟੀਡ ਦਾ ਮੋਰੀ ਬੰਦਾ ਸੀ ਜਿਹੜਾ ਜਿਆਦਾ ਸਮਾਜ ਸੇਵੀ ਸੀਗਾ ਬਹੁਤ ਬਹੁ ਪਿੰਡ ਦੇ ਵਿੱਚ ਚਰਚਾ ਹੋਈ ਵੀ ਉਹਨੂੰ ਗੋਲੀ ਲੱਗੀ ਆ ਜੀ ਬਿਲਕੁਲ ਜੀ ਬਿਲਕੁਲ ਪਿੰਡ ਵਿੱਚ ਅੰਦਰ ਖਾਤੇ ਸਾਰਿਆਂ ਦੀ ਚਰਚਾ ਸੀ ਮੰਨਾ ਦੇ ਵਿੱਚ ਇਹ ਗੱਲ ਸੀਗੀ ਵੀ ਉਹਨਾਂ ਕੁਛ ਨਾ ਕੁਛ ਇਦਾਂ ਹੋਇਆ ਪਰ ਕੋਈ ਮੋਰੇ ਨਹੀਂ ਆ ਕੇ ਬੋਲ ਰਿਹਾ ਸੀਗਾ ਸਿਰਫ ਡਰ ਦੇ ਮਾਰੇ ਜਦੋਂ ਉਹ ਪਰਿਵਾਰ ਨੂੰ ਡਰਾ ਸਕਦੇ ਤਾਂ ਇੱਥੇ ਕਿਸੇ ਨੂੰ ਵੀ ਡਰਾ ਸਕਦੇ ਆ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਸ ਦਿਨ ਰਾਤ ਨੂੰ ਉਹ ਹੁਣ ਮਤਲਬ ਇਥੇ ਸ਼ਰਿਆਮ ਘੁੰਮ ਰਹੇ ਆ ਜਾਂ ਇਥੇ ਫਰਾਰ ਹੋ ਚੁੱਕੇ ਨੇ ਨਹੀਂ ਜੀ ਉਹ ਸ਼ਰਿਆਮ ਹੁਣ ਨਹੀਂ ਘੁੰਮ ਰਹੇ ਉਹ ਇਥੇ ਦੇਖ ਉਸੇ ਰਾਤ ਨੂੰ ਗਾਇਬ ਕਰ ਦਿੱਤਾ ਗਿਆ ਸੀ ਜਿੰਨ ਗੋਲੀ ਚਲਾਈ ਆ ਬੰਦੇ ਨੇ ਕੋਈ ਬੜੇ ਪਿੰਡ ਦਾ ਕਹਿ ਰਿਹਾ ਜੀ ਜੇਈ ਬਿੱਟੂ ਜੇਈ ਦਾ ਮੁੰਡਾ ਵਿਜੀਗ ਦੇ ਵਿਭਾਗ ਦੇ ਜੀ ਹਲਕੀ ਨੇ ਕਾਰਵਾਈ ਕਰ ਛੱਡ ਚੁੱਕੇ ਬਈ ਇਹ ਇਹਦਾ ਨਹੀਂ ਸਾਨੂੰ ਪਤਾ ਜੀ ਕੁਝ ਵੀ ਇਹ ਜਿਹੜੀ ਇਹ ਵੀਡੀਓ ਵਾਇਰਲ ਹੋਈ ਕਦੋਂ ਵਾਇਰਲ ਹੋਈ ਤੁਹਾਨੂੰ ਕਦੋਂ ਪਤਾ ਲੱਗਾ ਇਹ ਸਾਨੂੰ ਕੱਲ ਨਾ ਫੇਸਬੁੱਕ ਤੇ ਸਾਡੀ ਪਿੰਡ ਦੀ ਆਈਡੀ ਬਣੀ ਹੋਈ ਆ ਉਸ ਦੇ ਉਸ ਫੇਸਬੁੱਕ ਆਈਡੀ ਤੇ ਸਾਨੂੰ ਸ਼ਰਿਆਮ ਇੱਕ ਮੈਂ ਸੀ ਆਇਆ ਆ ਫੋਰਨ ਕੰਟਰੀ ਅਮਰੀਕਾ ਦੇ ਉੱਤੋਂ ਵੀ ਸਾਰੇ ਚੱਕ ਦੇਸ਼ ਰਾਜ ਦੇ ਬੰਦੇ ਨਾ ਮਾਰਦੇ ਆ ਵੀ ਇਹਨਾਂ ਦੇ ਸਰਪੰਚ ਨੂੰ ਸ਼ਰੀਆਮ ਗੋਲੀ ਮਾਰੀ ਆ ਸਰਪੰਚਣੀ ਨੇ ਪੈਸੇ ਖਾ ਲਏ ਆ ਵੀ ਕੋਈ ਬੰਦਾ ਬੋਲ ਨਹੀਂ ਰਿਹਾ ਜਦ ਅਸੀਂ ਉਸ ਮੈਸੇਜ ਨੂੰ ਪੜ੍ਹ ਕੇ ਉਸ ਬੰਦੇ ਨਾਲ ਬਾਰਤਾ ਲਾਭ ਕੀਤਾ ਤੇ ਉਹ ਬੰਦੇ ਨੇ ਕਿਹਾ ਵੀ ਆਪਾਂ ਕਿਸੇ ਦਾ ਵਿਆਹ ਨਹੀਂ ਖਰਾਬ ਕਰਨਾ ਉਹਨਾਂ ਦੇ ਤੇ ਤੁਹਾਨੂੰ ਚੈਲੰਜ ਕੀਤਾ ਗਿਆ ਚੈਲੰਜ ਕੀਤਾ ਗਿਆ ਜੀ ਕੀ ਮੰਨ ਕਰਦੇ ਆ ਅਸੀਂ ਪ੍ਰਸ਼ਾਸਨ ਕੋਲ ਇਹ ਹੀ ਮੰਗ ਕਰਦੇ ਕਿ ਉਹਨਾਂ ਦੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਹਨਾਂ ਦੇ ਬੇਟਾ ਇਹਦਾ ਬੇਟਾ ਵੀ ਮੌਕੇ ਤੇ ਮੌਜੂਦ ਸੀਗਾ ਤੁਸੀਂ ਦੱਸੋ। ਬੇਟਾ ਮੌਜੂਦ ਸੀ ਜੀ ਬੇਟੇ ਨੂੰ ਪਤਾ ਆ ਉਹ ਬੇਟੇ ਨੂੰ ਵੀ ਹੁਣ ਬੱਚੇ ਦੀ ਕੋਈ ਕਹਿੰਦੇ ਗਵਾਹੀ ਰੱਖ ਨਹੀਂ ਰਿਹਾ। ਬੱਚੇ ਨੂੰ ਵੀ ਡਰਾ ਲਿਆ ਗਿਆ ਆ ਬੱਚੇ ਨੇ ਸਾਰੇ ਸਕੂਲ ਦੇ ਵਿੱਚ ਜੀ ਤਿੰਨ ਚਾਰ ਦਿਨ ਬੀਤ ਚੁੱਕੇ ਆ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਆਪਸ ਦੇ ਵਿੱਚ ਇਹਨਾਂ ਦਾ ਕਿਤੇ ਨਾ ਕਿਤੇ ਕਿਸੇ ਵੀ ਤਰੀਕੇ ਨਾਲ ਪੈਸਿਆਂ ਨਾਲ ਕਈਏ ਜਾਂ ਦਬਾਵ ਲਵਾ ਗਈਏ ਪੈਚ ਅਪ ਹੋ ਚੁੱਕਾ ਜੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਅਗਲਾ ਸਟੈਪ ਪਿੰਡ ਵਾਲਿਆਂ ਦਾ ਕੀ ਹੋਏਗਾ ਅਗਲਾ ਸਟੈਪ ਸਾਡਾ ਜੀ ਅਸੀਂ ਅਸੀਂ ਕਾਰਵਾਈ ਜ਼ਰੂਰ ਕਰਾਵਾਂਗੇ ਸਾਡੀ ਜਿੱਥੇ ਤੇ ਬਾਹ ਲੱਗੀ ਅਸੀਂ ਜ਼ਰੂਰ ਲਾਵਾਂਗੇ ਜੀ ਕਿੰਨੇ ਬੱਚੇ ਇਹਨਾਂ ਦੇ ਦੋ ਬੱਚੇ ਆ ਜੀ ਕਿੰਨੇ ਕਿੰਨੇ ਉਮਰ ਦੇ ਆ ਇੱਕ 7ਵੀਂ ਕਲਾਸ ਪੜਦਾ ਇੱਕ 9ਵੀਂ ਕਲਾਸ ਪੜਦਾ ਜੀ ਸ਼ੁਭਾਦੀ ਦੱਸਿਓ ਜਿਹੜਾ ਇਹ ਚੱਕ ਦੇਸ਼ਰਾਜ ਦਾ ਮਾਮਲਾ ਕਾਫੀ ਮੂਰਿਆ ਕੀ ਅਸਲ ਮਾਮਲਾ ਕੀ ਹੈ ਇਹ ਮੌਤ ਕਿੱਦਾਂ ਹੋਈ ਹੈ ਕਿੰਨੇ ਸੱਚਾਈ ਗਿਆ ਮੌਤ ਬਾਰੇ ਸਰ ਕੱਲ ਮੈਨੂੰ ਇਨਫੋਰਮੇਸ਼ਨ ਮਿਲੀ ਸੀਗੀ ਸੂਚਨਾ ਗੁਪਤ ਸੂਚਨਾ ਉਹਦੇ ਆਧਾਰ ਤੇ ਮੈਂ ਇੱਥੇ ਆਇਆ ਸੀਗਾ ਜੀ ਪਿੰਡ ਚੱਕ ਦੇਸ਼ਰਾਜ ਤੇ ਇੱਥੇ ਆਇਆ ਸੀ ਮੈਂ ਉਹਨਾਂ ਦੇ ਮੈਸੇਜ ਨੂੰ ਜਿਹੜੇ ਸਰਪੰਚ ਨੇ ਨੀਰੂ ਕੋਰ ਜੀ ਉਹਨਾਂ ਨੂੰ ਮਿਲਿਆ ਉਹਨਾਂ ਦੇ ਸਿਸਟਰ ਆ ਗਿਆ ਉਹਨਾਂ ਦੇ ਬ੍ਰਦਰ ਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਿਆ ਤੇ ਉਹਨਾਂ ਨੇ ਮੇਰੇ ਪਾਸ ਉਹਨਾਂ ਨੂੰ ਪੁੱਛ ਕੇ ਸੀ ਵੀ ਕੀਤੀ ਹੈ ਉਹਨਾਂ ਨੇ ਮੇਰੇ ਪਾਸ ਸਟੇਟਮੈਂਟ ਲਿਖਾਈ ਆ ਕਿ ਗੋਲੀ ਚੱਲਣ ਵਾਲੀ ਕੋਈ ਗੱਲਬਾਤ ਨਹੀਂ ਹੈਗੀ ਬਟ ਮੌਤ ਜ਼ਰੂਰ ਹੋਈ ਆ ਉਹਨਾਂ ਦੀ ਮੌਤ ਜਿਹੜੀ ਆ ਹਾਰਟ ਅਟੈਕ ਨਾਲ ਹੋਈ ਆ ਕਿਉਂਕਿ ਉਹ ਪਹਿਲਾਂ ਹੀ ਪਿਛਲੇ ਲੰਬੇ ਸਮੇਂ ਤੋਂ ਕਾਫੀ ਹਾਰਟ ਦੇ ਪੇਸ਼ੈਂਟ ਸੀਗੇ ਜੀ ਤੇ ਉਹ 12 ਤਰੀਕ ਦਾ ਵਾਕਿਆ ਹੈ ਜਾਗਰੂ ਦਾ ਪ੍ਰੋਗਰਾਮ ਸੀ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ ਜਿਹੜੀ ਕਿ ਹੁਣ ਨਿਊ ਚੈਨਲ ਨਾਲ ਦੇ ਵੀ ਚੱਲ ਰਹੀ ਆ ਤਿੰਨ ਫਾਇਰ ਹੋ ਦੇ ਵਿੱਚ ਸਾਫ਼ ਕੀਤੇ ਨਜ਼ਰ ਆ ਰਹੇ ਆ ਹਾਂਜੀ ਉਹਦਾ ਬਿਲਕੁਲ ਪੂਰੀ ਤਰ੍ਹਾਂ ਨਾਲ ਪਹਿਚਾਨ ਹੋ ਰਿਹਾ ਇਸੇ ਫੰਕਸ਼ਨ ਨજર ਸਾਫ ਆ ਰਿਹਾ ਵਾ ਛਾਤੀ ਤੇ ਗੋਲੀ ਵੱਜੀ ਆ ਬੰਦਾ ਨੀਚੇ ਗਿਰਿਆ ਵਾ ਤੇ ਗਿਰਦਾ ਗਿਰਦਾ ਸਾਫ ਦੂਰ ਤੇ ਸਿੱਧਾ ਗੋਲੀ ਚਲਾਉਣ ਵਾਲੇ ਵੱਲ ਇਸ਼ਾਰਾ ਕਰ ਰਿਹਾ ਜਿਨ੍ਹਾਂ ਨੇ ਮੈਨੂੰ ਗੋਲੀ ਮਾਰੀ ਆ ਜੀ ਜੀ ਉਹ ਵੀਡੀਓ ਦੇ ਆਧਾਰ ਤੇ ਪੁਲਿਸ ਵੱਲੋਂ ਹਲੇ ਤੱਕ ਕੀ ਕਾਰਵਾਈ ਕੀਤੀ ਗਈ ਦੇਖੋ ਜੀ ਇਹ ਜਿਹੜਾ ਫਾਇਰ ਹੋਣ ਦੀ ਹੈਗੀ ਆ ਵੀ ਉਹ ਤੇ ਪ੍ਰੋਗਰਾਮ ਦੇ ਵਿੱਚ ਫਾਇਰ ਹੋਏ ਆ ਉਹਦਾ ਤਸਦੀਕ ਕਰਕੇ ਬਾਈ ਨੇਮ ਜਿਹੜਾ ਵੀ ਦੋਸ਼ੀ ਆ ਜੋ ਵੀ ਉਹਤੇ ਬੰਦੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਊਗੀ ਬਾਕੀ ਜਿਹੜੀ ਰਹਿ ਗਈ ਗੱਲ ਪਰਿਵਾਰਕ ਮੈਂਬਰਾਂ ਦੇ ਹਿਸਾਬ ਨਾਲ ਪਰਿਵਾਰਕ ਹਿਸਾਬ ਦੇ ਮੈਂਬਰਾਂ ਦੇ ਹਿਸਾਬ ਨਾਲ ਜਿਹੜੀ ਉਹਨਾਂ ਦੀ ਡੈਥ ਹੈ ਉਹ ਗੋਲੀ ਲੱਗਣ ਨਾਲ ਨਹੀਂ ਹੋਈ ਉਹਨਾਂ ਦੀ ਜਿਹੜੀ ਡੈਥ ਹੈ ਗਈ ਆ ਉਹ ਹਾਰਟ ਅਟੈਕ ਨਾਲ ਹੋਈ ਹੈ ਚੱਕ ਦੇਸ਼ ਰਾਜ ਪਿੰਡ ਦਾ ਜਿਹੜਾ ਇੱਕ ਹਿੱਸਾ ਆ ਐਸਪੀ ਭਾਈ ਜਰਾ ਬੜੇ ਵੱਡੇ ਪੱਧਰ ਦੇ ਆਲੇ ਦੋਲੇ ਪਿੰਡਾਂ ਦੇ ਸਰਪੰਚ ਇਕੱਠੇ ਹੋਏ ਸੀ ਲੇ ਵੀ ਲਗਾ ਹੋਇਆ ਉਹ ਕਹਿ ਰਿਹਾ ਵੀ ਕਾਰਵਾਈ ਪੁਲਿਸ ਦੀ ਬਹੁਤ ਜਿਹੜੀ ਆ ਦਿੱਲੀ ਚੱਲ ਰਹੀ ਆ ਜਦ ਸ਼ਰਿਆਮ ਉਥੇ ਗੋਲੀਆਂ ਚੱਲੀਆਂ ਸੀ ਆਖਰਕਾਰ ਐਫ ਆਈ ਆਰ ਕਿਉਂ ਨਹੀਂ ਬਣੀ ਇਹਦਾ ਤੁਸੀਂ ਕੀ ਸਰ ਉਹਦੇ ਇਹਦੇ ਵਿੱਚ ਇਹ ਆ ਵੀ ਸਾਨੂੰ ਕੋਈ ਇਨਟੀਮੇਸ਼ਨ ਹੀ ਨਹੀਂ ਹੈਗੀ ਜੀ ਕੱਲ ਵੀਡੀਓ ਵਾਇਰਲ ਹੋਣ ਤੋਂ ਬਾਅਦ ਪਤਾ ਲੱਗਾ ਜੀ ਤੇ ਕੱਲ ਉਸੇ ਵੇਲੇ ਪੁਲਿਸ ਜਿਹੜੀ ਐਕਸ਼ਨ 'ਚ ਆ ਗਈ ਹੈ ਤੇ ਉਸ ਤੋਂ ਪਹਿਲਾਂ ਤਾਂ ਕੋਈ ਇੰਟੀਮੇਸ਼ਨ ਹੀ ਨਹੀਂ ਹੋਇਆ ਹੈਗੀ ਸਾਡੇ ਕੋ ਕੋਈ ਗੋਲੀ ਚੱਲੀ ਹੈ ਜਾਂ ਕੀ ਹੈ ਜਾਂ ਕੋਈ ਡੈਥ ਹੋਈ ਹੈ ਕੋਈ ਨਾਂ ਲਿਖਤੀ ਇਨਫਾਰਮੇਸ਼ਨ ਹੈ ਨਾ ਕੋਈ ਸਾਡੇ ਕੋ ਪਬਲਿਕ ਪਲੇਸ ਤੇ ਸ਼ਰਮ ਗੋਲੀਆਂ ਚਲਾਉਣ ਦਾ ਪਰਚਾ ਦਿੱਤਾ ਗਿਆ ਸੀ ਬਿਲਕੁਲ ਜੀ ਸ਼ੋਰ ਸ਼ੋਰ ਨਹੀਂ ਐਕਸ਼ਨ ਦੇ ਵਿੱਚ ਪੁਲਿਸ ਕੀਤਾ ਹੈ ਐਫਆਰ ਲਾਂਚ ਲੱਕ ਨਹੀਂ ਲਾਂਚ ਕੀਤੀ ਪੁਲਿਸ ਸਰ ਐਕਸ਼ਨ ਦੇ ਵਿੱਚ ਉਹਨੂੰ ਤਸਦੀਕ ਕੀਤਾ ਜਾ ਰਿਹਾ ਹੈ ਵੈਰੀਫਾਈ ਕੀਤਾ ਜਾ ਰਿਹਾ ਹੈ ਵੀ ਬੰਦਾ ਜਿਹੜਾ ਗੋਲੀ ਚਲਾਉਣ ਵਾਲਾ ਉਹਨੂੰ ਚੰਗੀ ਤਰ੍ਹਾਂ ਉਹਨੂੰ ਸ਼ਨਾਖਤ ਕਰਕੇ ਬਾਈ ਨੇਮ ਜਿਹੜਾ ਪਰਚਾ ਦਿੱਤਾ ਹਾਂ ਉਹਦੇ ਪਰਚਾ ਦੇ ਦਿੰਦੇ ਹਾਂ ਉਹ ਸਾਰਾ ਫਿਰ ਵੀ ਮੇਰਾ ਜਿਹੜਾ ਮੇਰੀ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਉਹ ਇਸ ਤਰ੍ਹਾਂ ਹੈ ਵੀ ਪਹਿਲਾਂ ਵੈਰੀਫਾਈ ਕਰੋ ਤਸਦੀਕ ਕਰਕੇ ਫਿਰ ਐਫਆਰ ਦਰਜ ਕੀਤੀ ਜਾਵੇ ਸੀਨੀਅਰ ਅਫਸਰਾਂ ਨਾਲ ਗੱਲ ਹੋ ਗਈ ਆ ਠੀਕ ਆ ਜੀ ਪਰਚਾ ਜਿਹੜਾ ਆ ਉਹ ਅੱਜ ਆਜ ਵੀ ਵੀਡੀਓ ਵਾਇਰਲ ਹੋਈ ਆ ਧਰਨਾ ਲੱਗਾ ਆ ਤੇ ਹੁਣ ਪੁਲਿਸ ਜਿਹੜਾ ਹੈ ਗਈ ਆਪਣਾ ਸਹੀ ਤਰੀਕੇ ਨਾਲ ਡਿਊਟੀ ਬਿਲਕੁਲ ਜੀ ਬਿਲਕੁਲ ਐਸੇ ਮਿਲੀ ਭਗਤ ਨਹੀਂ ਸੀਗੀ ਹਾਂਜੀ ਪਹਿਲਾਂ ਜਿਹੜੀ ਮਿਲੀ ਭਗਤ ਨਹੀਂ ਸੀ ਕਿਉਂਕਿ ਪਿੰਡ ਵਾਲਿਆਂ ਨੇ ਸ਼ਰਮ ਮੀਡੀਆ ਨਾਲ ਅੱਜ ਇਹੀ ਚਰਚਾ ਹੋਈ ਆ ਵੀ ਪੁਲਿਸ ਨੂੰ 17 ਤਰੀਕ ਨੂੰ ਹੀ ਪਤਾ ਹੈ ਸਾਰਾ ਕੀ ਹੋਇਆ ਪਰ ਕਿਤੇ ਨਾ ਕਿਤੇ ਢਿੱਲੀ ਗੱਲ ਨਹੀਂ ਨਹੀਂ ਸਰ ਨਹੀਂ ਨਹੀਂ ਸਾਡੇ ਕੋ ਕੋਈ ਇੰਟੀਮੇਸ਼ਨ ਨਹੀਂ ਜੀ ਜੇਕਰ ਕੋਈ ਏਦਾਂ ਦੀ ਇੰਟੀਮੇਸ਼ਨ ਹੁੰਦੀ ਨਾ ਤੇ ਹਸਪੀਟਲ ਵੱਲੋਂ ਆਈਏ ਨਾ ਪਰਿਵਾਰਕ ਮੈਂਬਰਾਂ ਵੱਲੋਂ ਆਈਏ ਜੀ ਕੋਈ ਇੰਟੀਮੇਸ਼ਨ ਨਹੀਂ ਪੁਲਿਸ ਹਸਪੀਟਲ ਗਈ ਸੀ ਕਿ ਵੈਰੀਫਾਈ ਕੀਤਾ ਪੁਲਿਸ ਨਹੀਂ ਸਰ ਸਾਨੂੰ ਕੋਈ ਇੰਟੀਮੇਸ਼ਨ ਹੀ ਨਹੀਂ ਹੈਗੀ ਤੇ ਫੇਰ ਕੀ ਕਰਨਗੇ ਅਸੀਂ ਕਦੋਂ ਅੱਜ ਕਦੋਂ ਤੋਂ ਬਾਅਦ ਦੇਖੋ ਜੀ ਹੁਣ ਜਿਹੜਾ ਵੈਰੀਫਾਈ ਕਰਨ ਵਾਸਤੇ ਜਦੋਂ ਹੁਣ ਆਪਣਾ ਕਾਰਵਾਈ ਆਰੰਭ ਕੀਤੀ ਆ ਹੁਣ ਅਸੀਂ ਸਟੈਪ ਬਾਈ ਸਟੈਪ ਸਾਰੇ ਜਿਹੜੇ ਆ ਆਪਣੇ ਜਿਹੜੇ ਤਸਦੀਕ ਦੇ ਜਿਹੜੇ ਆ ਆਪਣੇ ਸਟੈਪ ਹੈਗੇ ਆ ਉਹ ਸਾਰੇ ਕਵਰ ਕਰਾਂਗੇ ਜੀ ਉਹ ਸਾਰਾ ਕਲੀਅਰ ਕਰਾਂਗੇ ਥੈਂਕ ਯੂ ਜੀ